ਪਾਤਸ਼ਾਹ ਦਾ ਗੁਰਬਾਣੀ ਅੰਦਰ ਬਚਨ ਆਉਂਦਾ ਹੈ, ਗੁਰਸਿੱਖਾਂ ਕੇ ਮਨ ਭਾਵਦੀ ਗੁਰ ਸਤਿਗੁਰ ਕੀ ਵਡਿਆਈ, ਹਰਿ ਰਾਖੋ ਪੈਜ ਸਤਿਗੁਰ ਕੀ ਨਿਤ ਚੜ੍ਹੈ ਸੁਭਾਇ। ਜਿਹੜਾ ਗੁਰਸਿੱਖ ਹੈ ਨਾ, ਭਾਵਨਾ ਵਾਲਾ, ਗੁਰੂ ਦੇ ਪਿਆਰ ਵਾਲਾ, ਉਹਨੂੰ ਆਪਣੇ ਗੁਰੂ ਗੁਰੂ ਦੀ ਜਿਹੜੀ ਵਡਿਆਈ ਹੈ ਨਾ, ਉਹ ਚੰਗੀ ਲੱਗਦੀ ਹੈ, ਸੋਹਣੀ ਲੱਗਦੀ ਹੈ, ਭਾਵਦੀ ਹੈ, ਉਹਦੇ ਮਨ ਨੂੰ ਭਾਉਂਦੀ ਹੈ। ਪਰ ਮਾਫ ਕਰਿਓ, ਜੇ ਕਿਤੇ ਉਸੇ ਗੁਰੂ ਦੀ ਨਿਰਾਦਰੀ ਹੋ ਰਹੀ ਹੋਵੇ ਤਾਂ ਫਿਰ ਸਿੱਖਾਂ ਦੇ ਵਿੱਚ ਰੋਸ, ਸਿੱਖ ਦੇ ਸਿੱਖ ਦੀ ਜਿਹੜੀ ਭਾਵਨਾ, ਉਹ ਜਿਹੜਾ ਉਸ ਦਾ ਹਿਰਦਾ ਨਾ ਸਿੱਖ ਦਾ, ਉਹ ਬੁਲੰਦਰਿਆ ਜਾਂਦਾ ਹੈ। ਜਿਵੇਂ ਕਿ ਪਰਸੋਂ ਚੌਥ ਇੱਕ ਕੋਈ ਪੰਜਾਬ ਦੇ ਵਿੱਚ ਬਾਬਾ ਹੈ ਸਾਧ ਨਰੈਣ, ਸਾਧ ਨਰੈਣ ਦਾਸ, ਉਹਨਾਂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ, ਜੋ ਭਗਤ ਸਾਹਿਬਾਨਾਂ ਦੀ, ਭਗਤ ਰਵਿਦਾਸ ਜੀ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਹੈ ਨਾ, ਉਹਦੇ ਉੱਤੇ ਸਾਧ ਨਰੈਣ ਦਾਸ ਨੇ ਬਹੁਤ ਵੱਡਾ ਅਟੈਕ ਕੀਤਾ ਹੈ। ਉਹ ਕਹਿਣ ਲੱਗੇ, ਜੋ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉਹ ਕਹਿੰਦੇ ਭਗਤਾਂ ਦਾ ਸਰਾਪ ਲੱਗਿਆ। ਜੋ ਭਗਤਾਂ ਦੀ ਬਾਣੀ ਜਿਸ ਢੰਗ ਦੇ ਨਾਲ ਲਿਖੀ ਹੋਈ ਸੀ, ਉਸ ਢੰਗ ਦੇ ਨਾਲ ਦਰਜ ਨਹੀਂ ਕੀਤੀ। ਜਦੋਂ ਇਹ ਪੰਕਤੀਆਂ ਭਾਵਨਾਵਾਂ ਵਾਲਿਆਂ ਸਿੱਖਾਂ ਦੇ ਕੰਨਾਂ ਦੇ ਵਿੱਚ ਪਈਆਂ ਨਾ, ਤੇ ਸਿੱਖਾਂ ਦੇ ਜਿਹੜੇ ਹਿਰਦੇ ਨੇ ਨਾ ਭਾਵਨਾ ਵਾਲਿਆਂ ਦੇ, ਉਹ ਬੁਲੰਦਰੇ ਗਏ, ਚੋਟ ਲੱਗੀ, ਦੁੱਖ ਆਇਆ ਵੀ ਸਾਡੇ ਗੁਰੂ ਸਾਹਿਬਾਨ ਤੇ ਕਿੱਡਾ ਵੱਡਾ ਅਟੈਕ ਕੀਤਾ ਕਿ ਭਗਤ ਸਾਹਿਬਾਨਾਂ ਨੇ ਜਿਵੇਂ ਬਾਣੀ ਲਿਖੀ ਉਵੇਂ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦਰਜ ਨਹੀਂ ਕੀਤੀ, ਤਾਂ ਕਰਕੇ ਕਹਿੰਦੇ ਤੱਤੀ ਤਵੀ ਤੇ ਬਿਠਾਏ ਗਏ। ਕਿਉਂਕਿ ਜਿਹੜੇ ਸਿੱਖ ਕੌਮ ਤੇ ਆਪਾਂ ਦਿਨੋਂ ਬਾਰ ਦਿਨ ਕਿੱਡੇ ਕਿੱਡੇ ਭਿਆਨਕ ਅਟੈਕ ਵੇਖ ਰਹੇ ਹਾਂ ਨਾ, ਕਿਤੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜੇ ਜਾਂਦੇ ਹਨ, ਕਿਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਾਣੀ ਤੇ, ਕਿਤੇ ਕਿਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਤੇ ਟਿੱਪਾ ਟਿੱਪਣੀ ਕੀਤੀ ਗਈ।
ਪਰ ਸਿੱਖਾਂ ਨੂੰ ਗੁਰੂ ਦੀ ਵਡਿਆਈ ਭਾਉਂਦੀ ਹੈ, ਸੋਹਣੀ ਲੱਗਦੀ ਹੈ। ਪਰ ਮਾਫ ਕਰਿਓ, ਉਸੇ ਗੁਰੂ ਦੀ ਜੇ ਸਾਨੂੰ ਨਿਰਾਦਰੀ ਸਾਡੇ ਕੰਨਾਂ ਵਿੱਚ ਪਵੇ, ਸਿੱਖ ਦਾ ਭਾਵਨਾ ਵਾਲੇ ਦਾ ਹਿਰਦਾ ਬਲੁੰਦਰਿਆ ਜਾਂਦਾ ਹੈ। ਮਹਾਰਾਜ ਕਹਿੰਦੇ ਨੇ, ਚੌਥੇ ਪਾਤਸ਼ਾਹ ਦਾ ਬਚਨ ਹੈ, ਕਹਿੰਦੇ ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮੈਂ ਹੋਇਆ। ਜਿਹੜਾ ਪੂਰੇ ਗੁਰੂ ਦੀ ਨਿੰਦਿਆ ਕਰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀਆਂ ਤਵੀਆਂ ਤੇ ਬੈਠ ਕੇ ਜਿਨ੍ਹਾਂ ਨੇ ਸੀ ਨਹੀਂ ਉਚਾਰੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜਿਨ੍ਹਾਂ ਨੇ ਤੱਤੀ ਤਵੀ ਤੇ ਬੈਠ ਕੇ ਸੀ ਨਹੀਂ ਉਚਾਰੀ, ਪੜ੍ਹਦੇ ਰਹੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਫਿਰ ਮਹਾਰਾਜ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਵੀ ਬਚਨ ਦਰਜ ਕੀਤੇ ਹਨ। ਤਪਤ ਮਾਏ ਠਾਂਡ ਵਰਤਾਈ। ਮਹਾਰਾਜ ਜੀ ਜਦੋਂ ਤੱਤੀ ਤਵੀ ਤੇ ਬੈਠੇ ਤੇ ਵੇਖਣ ਵਾਲਿਆਂ ਨੂੰ ਲੱਗ ਰਿਹਾ ਕਿ ਤਵੀ ਸੜ ਰਹੀ ਹੈ, ਮਹਾਰਾਜ ਜੀ ਦਾ ਸਰੀਰ ਹੈ ਜਿਹੜਾ ਵਲ ਰਿਹਾ ਹੈ। ਪਰ ਪਿਆਰਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਤਪਤ ਮਾਏ ਠੰਡ ਵਰਤਾਈ, ਕਹਿੰਦੇ ਤਪਦੀ ਤਵੀ ਤੇ ਬੈਠ ਕੇ ਵੀ ਠੰਡ ਵਰਤ ਰਹੀ ਹੈ, ਸਕੂਨ ਮਿਲ ਰਿਹਾ, ਆਨੰਦ ਆ ਰਿਹਾ, ਰਸ ਆ ਰਿਹਾ। ਉਹ ਆਨੰਦ ਕਿਹੜਾ, ਉਹ ਰਸ ਕਿਹੜਾ ਜਿਹੜਾ ਤੱਤੀਆਂ ਤਵੀਆਂ ਤੇ ਬੈਠ ਕੇ ਵੀ ਆਉਂਦਾ ਰਿਹਾ। ਉਹ ਰਸ, ਉਹ ਆਨੰਦ ਕਿਹੜਾ ਜਿਹੜਾ ਚਰਖੜੀਆਂ ਤੇ ਚੜ੍ਹ ਕੇ ਵੀ ਆਉਂਦਾ ਰਿਹਾ। ਉਹ ਆਨੰਦ, ਉਹ ਰਸ ਕਿਹੜਾ ਜਿਹੜਾ ਖੋਪਰ ਲਹਾਉਂਦਿਆਂ ਵੀ ਆਉਂਦਾ ਰਿਹਾ। ਐਸੇ ਗੁਰੂ ਸਾਹਿਬਾਨਾਂ ਦੀ ਜਿਨ੍ਹਾਂ ਨੇ ਭਗਤਾਂ ਦੀ ਬਾਣੀ ਨੂੰ ਆਪ ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ।